sidhu moosewala ਦੇ ਕਾਤਲਾਂ ਦਾ ਸਾਥ ਦੇਣ ਵਾਲੇ ਪੁਲਿਸ ਅਫਸਰ ਤੇ ਅਦਾਲਤ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਮੂਸੇਵਾਲੇ ਦੇ ਕਾਤਲਾਂ ਨੂੰ ਥਾਣੇ ਤੋਂ ਬਾਹਰ ਭਜਾਉਣ ਵਾਲੇ ਸੀਆਈਏ ਇੰਸਪੈਕਟਰ pritpal singh ਨੇ ਜ਼ਮਾਨਤ ਦੀ ਅਰਜ਼ੀ ਲਗਾਈ ਸੀ ਤੇ ਅਦਾਲਤ ਇਹ ਅਰਜ਼ੀ ਖਾਰਜ ਕਰ ਦਿੱਤੀ ਹੈ। ਅਦਾਲਤ ਨੇ ਇਹ ਅਰਜ਼ੀ ਖਾਰਜ ਕਰਦੇ ਹੋਏ ਕਿਹਾ ਕਿ ਪ੍ਰਿਤਪਾਲ ਪੁਲਿਸ ਇੰਸਪੈਕਟਰ ਹੁੰਦੇ ਹੋਏ ਅਪਰਾਧੀਆਂ ਦਾ ਸਾਥ ਦੇ ਰਿਹਾ ਹੈ, ਜੋ ਆਪਣੇ ਆਪ 'ਚ ਹੀ ਇੱਕ ਵੱਡਾ ਅਪਰਾਧ ਹੈ। ਵਕੀਲ ਨੂੰ ਇਹ ਗੱਲ ਕਹੀ ਗਈ ਕਿ ਜਿਨ੍ਹਾਂ ਪੁਲਿਸ ਅਫਸਰਾਂ ਤੋਂ ਲੋਕਾਂ ਨੂੰ ਇਨਸਾਫ ਦੀ ਉਮੀਦ ਹੁੰਦੀ ਹੈ, ਉਹੀ ਅਪਰਾਧੀਆਂ ਨਾਲ ਮਿਲ ਕੇ ਇੱਦਾਂ ਦੇ ਕ੍ਰਾਈਮ ਕਰਦੇ ਨੇ, ਤਾਂ ਲੋਕ ਕਿਸ ਤੋਂ ਉਮੀਦ ਰੱਖਣਗੇ? ਤਾਂ ਇਹ ਦਲੀਲਾਂ ਸੁਣ ਕੇ ਅਦਾਲਤ ਨੇ ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। sidhu moosewala ਦੇ ਕਾਤਲਾਂ ਦਾ ਸਾਥ ਦੇਣ ਵਾਲੇ ਪੁਲਿਸ ਅਫਸਰ ਤੇ ਅਦਾਲਤ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਮੂਸੇਵਾਲੇ ਦੇ ਕਾਤਲਾਂ ਨੂੰ ਥਾਣੇ ਤੋਂ ਬਾਹਰ ਭਜਾਉਣ ਵਾਲੇ ਸੀਆਈਏ ਇੰਸਪੈਕਟਰ pritpal singh ਨੇ ਜ਼ਮਾਨਤ ਦੀ ਅਰਜ਼ੀ ਲਗਾਈ ਸੀ ਤੇ ਅਦਾਲਤ ਇਹ ਅਰਜ਼ੀ ਖਾਰਜ ਕਰ ਦਿੱਤੀ ਹੈ। ਅਦਾਲਤ ਨੇ ਇਹ ਅਰਜ਼ੀ ਖਾਰਜ ਕਰਦੇ ਹੋਏ ਕਿਹਾ ਕਿ ਪ੍ਰਿਤਪਾਲ ਪੁਲਿਸ ਇੰਸਪੈਕਟਰ ਹੁੰਦੇ ਹੋਏ ਅਪਰਾਧੀਆਂ ਦਾ ਸਾਥ ਦੇ ਰਿਹਾ ਹੈ, ਜੋ ਆਪਣੇ ਆਪ 'ਚ ਹੀ ਇੱਕ ਵੱਡਾ ਅਪਰਾਧ ਹੈ। ਵਕੀਲ ਨੂੰ ਇਹ ਗੱਲ ਕਹੀ ਗਈ ਕਿ ਜਿਨ੍ਹਾਂ ਪੁਲਿਸ ਅਫਸਰਾਂ ਤੋਂ ਲੋਕਾਂ ਨੂੰ ਇਨਸਾਫ ਦੀ ਉਮੀਦ ਹੁੰਦੀ ਹੈ, ਉਹੀ ਅਪਰਾਧੀਆਂ ਨਾਲ ਮਿਲ ਕੇ ਇੱਦਾਂ ਦੇ ਕ੍ਰਾਈਮ ਕਰਦੇ ਨੇ, ਤਾਂ ਲੋਕ ਕਿਸ ਤੋਂ ਉਮੀਦ ਰੱਖਣਗੇ? ਤਾਂ ਇਹ ਦਲੀਲਾਂ ਸੁਣ ਕੇ ਅਦਾਲਤ ਨੇ ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। sidhu moosewala ਦੇ ਕਾਤਲਾਂ ਦਾ ਸਾਥ ਦੇਣ ਵਾਲੇ ਪੁਲਿਸ ਅਫਸਰ ਤੇ ਅਦਾਲਤ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਮੂਸੇਵਾਲੇ ਦੇ ਕਾਤਲਾਂ ਨੂੰ ਥਾਣੇ ਤੋਂ ਬਾਹਰ ਭਜਾਉਣ ਵਾਲੇ ਸੀਆਈਏ ਇੰਸਪੈਕਟਰ pritpal singh ਨੇ ਜ਼ਮਾਨਤ ਦੀ ਅਰਜ਼ੀ ਲਗਾਈ ਸੀ ਤੇ ਅਦਾਲਤ ਇਹ ਅਰਜ਼ੀ ਖਾਰਜ ਕਰ ਦਿੱਤੀ ਹੈ। ਅਦਾਲਤ ਨੇ ਇਹ ਅਰਜ਼ੀ ਖਾਰਜ ਕਰਦੇ ਹੋਏ ਕਿਹਾ ਕਿ ਪ੍ਰਿਤਪਾਲ ਪੁਲਿਸ ਇੰਸਪੈਕਟਰ ਹੁੰਦੇ ਹੋਏ ਅਪਰਾਧੀਆਂ ਦਾ ਸਾਥ ਦੇ ਰਿਹਾ ਹੈ, ਜੋ ਆਪਣੇ ਆਪ 'ਚ ਹੀ ਇੱਕ ਵੱਡਾ ਅਪਰਾਧ ਹੈ। ਵਕੀਲ ਨੂੰ ਇਹ ਗੱਲ ਕਹੀ ਗਈ ਕਿ ਜਿਨ੍ਹਾਂ ਪੁਲਿਸ ਅਫਸਰਾਂ ਤੋਂ ਲੋਕਾਂ ਨੂੰ ਇਨਸਾਫ ਦੀ ਉਮੀਦ ਹੁੰਦੀ ਹੈ, ਉਹੀ ਅਪਰਾਧੀਆਂ ਨਾਲ ਮਿਲ ਕੇ ਇੱਦਾਂ ਦੇ ਕ੍ਰਾਈਮ ਕਰਦੇ ਨੇ, ਤਾਂ ਲੋਕ ਕਿਸ ਤੋਂ ਉਮੀਦ ਰੱਖਣਗੇ? ਤਾਂ ਇਹ ਦਲੀਲਾਂ ਸੁਣ ਕੇ ਅਦਾਲਤ ਨੇ ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। sidhu moosewala ਦੇ ਕਾਤਲਾਂ ਦਾ ਸਾਥ ਦੇਣ ਵਾਲੇ ਪੁਲਿਸ ਅਫਸਰ ਤੇ ਅਦਾਲਤ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਮੂਸੇਵਾਲੇ ਦੇ ਕਾਤਲਾਂ ਨੂੰ ਥਾਣੇ ਤੋਂ ਬਾਹਰ ਭਜਾਉਣ ਵਾਲੇ ਸੀਆਈਏ ਇੰਸਪੈਕਟਰ pritpal singh ਨੇ ਜ਼ਮਾਨਤ ਦੀ ਅਰਜ਼ੀ ਲਗਾਈ ਸੀ ਤੇ ਅਦਾਲਤ ਇਹ ਅਰਜ਼ੀ ਖਾਰਜ ਕਰ ਦਿੱਤੀ ਹੈ। ਅਦਾਲਤ ਨੇ ਇਹ ਅਰਜ਼ੀ ਖਾਰਜ ਕਰਦੇ ਹੋਏ ਕਿਹਾ ਕਿ ਪ੍ਰਿਤਪਾਲ ਪੁਲਿਸ ਇੰਸਪੈਕਟਰ ਹੁੰਦੇ ਹੋਏ ਅਪਰਾਧੀਆਂ ਦਾ ਸਾਥ ਦੇ ਰਿਹਾ ਹੈ, ਜੋ ਆਪਣੇ ਆਪ 'ਚ ਹੀ ਇੱਕ ਵੱਡਾ ਅਪਰਾਧ ਹੈ। ਵਕੀਲ ਨੂੰ ਇਹ ਗੱਲ ਕਹੀ ਗਈ ਕਿ ਜਿਨ੍ਹਾਂ ਪੁਲਿਸ ਅਫਸਰਾਂ ਤੋਂ ਲੋਕਾਂ ਨੂੰ ਇਨਸਾਫ ਦੀ ਉਮੀਦ ਹੁੰਦੀ ਹੈ, ਉਹੀ ਅਪਰਾਧੀਆਂ ਨਾਲ ਮਿਲ ਕੇ ਇੱਦਾਂ ਦੇ ਕ੍ਰਾਈਮ ਕਰਦੇ ਨੇ, ਤਾਂ ਲੋਕ ਕਿਸ ਤੋਂ ਉਮੀਦ ਰੱਖਣਗੇ? ਤਾਂ ਇਹ ਦਲੀਲਾਂ ਸੁਣ ਕੇ ਅਦਾਲਤ ਨੇ ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।